ਜੀ ਸਰ, ਜੋ ਅੱਜ ਮੀਟਿੰਗ ਕੀਤੀ ਗਈ ਆ ਬਟਾਲਾ ਕਲੱਬ ਦੇ ਵਿੱਚ, ਕਿਸ ਕੰਪਨੀ ਵੱਲੋਂ ਕੀਤੀ ਗਈ?
ਅ, ਅਸੀਂ ਜੀ ਪੀ ਬਾਇਓ ਫਰਟੀਲਾਈਜ਼ਰਸ ਫਗਵਾੜਾ ਵੱਲੋਂ ਇੱਥੇ ਰਿਪਰੈਜ਼ੈਂਟੇਸ਼ਨ ਕਰਨ ਆਏ ਹਾਂ। ਮੇਰਾ ਨਾਮ ਪ੍ਰਦੀਪ ਧੀਮਾਨ ਹੈ and I am C E O of the company. ਦੋ ਹਜ਼ਾਰ ਦੋ ਤੋਂ ਅ, ਅਸੀਂ ਇਸ ਮੂਵਮੈਂਟ ਦੇ ਵਿੱਚ ਹੈਗੇ ਹਾਂ। ਦੋ ਹਜ਼ਾਰ ਦੋ ਤੋਂ ਅਸੀਂ ਫਾਰਮਰਸ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਆਰਗੈਨਿਕ ਫਾਰਮਿੰਗ ਵੱਲ ਨੂੰ ਆਓ, because ਹਰੀ ਕ੍ਰਾਂਤੀ ਰੈਵੋਲੂਸ਼ਨ ਜਿਹੜਾ ਹੈਗਾ, ਗ੍ਰੀਨ ਰੈਵੋਲੂਸ਼ਨ, ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਅ, ਅਸੀਂ ਕੈਮੀਕਲ ਫਰਟੀਲਾਈਜ਼ਰਸ ਤੇ ਡਿਪੈਂਡੇਬਿਲਟੀ ਜਿਹੜੀ ਹੈ ਬਹੁਤ ਜ਼ਿਆਦਾ ਕਰਤੀ ਹੈ। ਉਹਦਾ ਨਤੀਜਾ ਇਹ ਹੈਗੀ ਹੈ ਕਿ ਫਾਰਮਰ ਦਾ ਖਰਚਾ ਵੀ ਬਹੁਤ ਜ਼ਿਆਦਾ ਹੋਣ ਲੱਗ ਪਿਆ ਹੈ। ਨਾਲ ਦੀ ਨਾਲ ਧਰਤੀ ਦੀ ਜਿਹੜੀ ਨੈਚੁਰਲ ਅਕਰਿੰਗ ਪਾਵਰ ਆ, ਉਹਦੇ ਵਿੱਚ ਵੀ ਕਮਜ਼ੋਰੀ ਆ ਗਈ ਹੈ। ਕਾਰਬਨ ਮੈਟਰ ਜ਼ਮੀਨ ਦਾ ਘਟਦਾ ਪਿਆ ਹੈਗਾ ਔਰ ਜਿੰਨਾ ਰੈਕਮੈਂਡ ਕੀਤਾ ਗਿਆ ਸੀਗਾ ਯੂਰੀਆ, ਡੀਏਪੀ, ਉਹ ਤੋਂ ਕਿਤੇ ਵਧੇਰੇ ਫਾਰਮਰ ਯੂਜ਼ ਕਰਨ ਲੱਗ ਪਿਆ। ਇਸ ਕਰਕੇ ਉਹਨੂੰ ਇਹ ਲੱਗਦਾ ਵੀ ਇਹ ਅਸੀਂ ਜਿੰਨਾ ਜ਼ਿਆਦਾ ਫਰਟੀਲਾਈਜ਼ਰ ਪਾਵਾਂਗੇ, ਉਨੀ ਜ਼ਿਆਦਾ ਸਾਡੀ ਗਰੋਥ ਹੋ ਸਕਦੀ। ਇੱਦਾਂ ਨਹੀਂ ਹੈਗਾ, ਉਹ ਆਪਣਾ ਖਰਚਾ ਹੀ ਵਧਾ ਰਿਹਾ ਹੈਗਾ। ਸੋ ਅਸੀਂ ਇਸ ਮੂਵਮੈਂਟ ਦੇ ਵਿੱਚ ਸੀਗੇ ਕਿ ਅਸੀਂ ਫਾਰਮਰਸ ਨੂੰ ਆਰਗੈਨਿਕ ਜਾਂ ਕਾਰਬਨ ਖੇਤੀ ਵੱਲ ਨੂੰ ਲੈ ਕੇ ਆਉਣਾ ਚਾਹੁੰਦੇ ਹਾਂ, ਜਿਹਦੇ ਵਿੱਚ ਖਰਚਾ ਵੀ ਘੱਟ ਹੋਵੇ, ਪੋਸ਼ਕ ਤੱਤਾਂ ਨਾਲ ਭਰਪੂਰ ਭੋਜਨ ਜਿਹੜਾ ਆ ਅਸੀਂ ਲੋਕਾਂ ਦੇ ਲਈ ਮੁਹੱਈਆ ਕਰਵਾ ਪਾਈਏ, ਫਾਰਮਰ ਦਾ ਖਰਚਾ ਘੱਟ ਹੋਣ ਦੇ ਨਾਲ ਉਹਦੀ ਆਰਥਿਕ ਸਥਿਤੀ ਵੀ ਵਧੀਆ ਹੋਵੇ। ਇਹ ਸਾਰਾ ਕੰਮ ਕਰਨ ਦੇ ਲਈ ਅਸੀਂ ਜਗ੍ਹਾ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮੀਟਿੰਗਸ ਜਿਹੜੀਆਂ ਉਹ ਕਰਦੇ ਆ ਰਹੇ ਹਾਂ। ਸਾਰੇ ਹਿੰਦੁਸਤਾਨ ਦੇ ਵਿੱਚ ਤਕਰੀਬਨ ਪੰਜ ਕੁ ਲੱਖ ਫਾਰਮਰ ਇੱਦਾਂ ਦਾ ਹੈ ਜਿਹੜਾ ਸਾਡੇ ਪ੍ਰੋਡਕਟ ਕਿਸੇ ਨਾ ਕਿਸੇ ਢੰਗ ਦੇ ਨਾਲ ਯੂਜ਼ ਕਰ ਰਿਹਾ ਹੈ। ਪੰਜਾਬ ਦੇ ਵਿੱਚ ਇਹ ਮੂਵਮੈਂਟ ਅਸੀਂ ਅ, ਹੁਣੇ ਹੀ ਵੱਡੇ ਪੱਧਰ ਤੇ ਸ਼ੁਰੂ ਕੀਤੀ ਆ, ਜਿਹਦੇ ਵਿੱਚ ਹਰ ਹਫਤੇ ਮੈਂ ਬਾਹਰ ਵੀ ਮੀਟਿੰਗ ਕਰਨ ਜਾਂਦਾ। ਸਾਡੇ ਆਫਿਸ ਦੇ ਵਿੱਚ ਵੀ ਬਹੁਤ ਸਾਰੇ ਫਾਰਮਰਸ ਆਉਂਦੇ ਆ, ਉਹਨਾਂ ਦੇ ਲਈ ਵੀ ਉੱਥੇ ਅਸੀਂ ਮੀਟਿੰਗ ਹਾਲ ਬਣਾਇਆ ਹੈ, ਜਿੱਥੇ ਕਿ ਉਹਨਾਂ ਨਾਲ ਮੀਟਿੰਗ ਕਰਕੇ ਅਸੀਂ ਅੱਜ ਜਿਹੜੀ ਗੱਲ ਦੀ ਜ਼ਰੂਰਤ ਆ ਵੀ ਅਸੀਂ ਨੈਚੁਰਲ ਖੇਤੀ ਕਰੀਏ, ਉਹਦੇ ਲਈ ਅਸੀਂ ਪ੍ਰੇਰਨਾ ਦਿੰਦੇ ਹਾਂ, ਉਹਨਾਂ ਨੂੰ ਟ੍ਰੇਨਿੰਗ ਦਿੰਦੇ
ਸਰ, ਇੱਕ ਬੰਨੇ ਆਪਣੇ ਖੇਤੀ ਸੁਧਾਰ ਦੀ ਗੱਲ ਕਰ ਰਹੇ ਹਾਂ ਆਪਾਂ, ਮੀਟਿੰਗ ਦੇ ਵਿੱਚ ਦੱਸਦੇ, ਇੱਕ ਬੰਨੇ ਨੈਟਵਰਕ ਨੈਟਵਰਕਿੰਗ ਦੀ ਗੱਲ ਕਰ ਰਹੇ ਹਾਂ, ਕਿਵੇਂ ਇਹਨੂੰ ਜੋੜ ਕੇ ਦੇਣਾ, ਨੈਟਵਰਕਿੰਗ ਕਿਉਂ?
ਹਾਂ। ਹਾਂਜੀ, ਹਾਂ। ਨੈਟਵਰਕਿੰਗ ਸ਼ਾਇਦ ਇੱਕ ਥੋੜ੍ਹਾ ਜਿਹਾ ਮਾਰਕੀਟ ਦੇ ਵਿੱਚ ਜਿਹੜਾ ਰੁਝਾਨ ਆ, ਉਹਦੇ ਕਰਕੇ ਤੁਸੀਂ ਇਹ ਗੱਲ ਕੀਤੀ ਆ। ਨੈਟਵਰਕਿੰਗ ਤਾਂ ਹਰੇਕ ਬੰਦਾ ਕਰਦਾ। ਕੋਈ ਹੋਰ ਜਿਹੜੀ ਕੰਪਨੀ ਕੋਈ ਅ, ਗੁਜਰਾਤ ਦੇ ਵਿੱਚੋਂ ਦੀ ਚਾਲੂ ਹੋ ਰਹੀ ਆ ਜਾਂ ਹੈਦਰਾਬਾਦ ਤੋਂ ਚਾਲੂ ਹੋ ਰਹੀ ਹੈ, ਉਹ ਖਾਦ ਬਣਾ ਰਹੀ, ਉਹ ਆਪਣੀ ਖਾਦ ਇੱਥੇ ਤੀਕਨ ਤੁਹਾਡੇ ਕੋਲ ਭੇਜ ਰਹੀ ਹੈ, ਉਹ ਵੀ ਕੋਈ ਨਾ ਕੋਈ ਤਰ੍ਹਾਂ ਦਾ ਤਾਂ ਨੈਟਵਰਕ ਆ, ਤਾਂ ਹੀ ਇੱਥੇ ਤੁਹਾਡੇ ਕੋਲ ਪਹੁੰਚਦਾ ਸਮਾਨ। ਅਸੀਂ ਜਿਹੜਾ ਨੈਟਵਰਕਿੰਗ ਜਿਹੜਾ ਵਰਡ ਹੈ, ਸ਼ਾਇਦ ਇਹਦੇ ਕਰਕੇ ਤੁਸੀਂ ਕਨਫਲਿਕਟ ਕੀਤਾ ਥੋੜ੍ਹਾ ਜਿਹਾ ਪਿਓ ਵਰਡ ਨੈਟਵਰਕਿੰਗ ਮੈਂ ਯੂਜ਼ ਕੀਤਾ, networking of the people, of the farmers, ਭਈ ਅਸੀਂ ਲੋਕਾਂ ਨੂੰ, ਇੱਕ ਫਾਰਮਰ ਨੂੰ ਮਿਲੀਏ, ਫਿਰ ਉਸ ਤੋਂ ਬਾਅਦ ਦੂਜੇ ਨੂੰ ਮਿਲੀਏ, ਫਿਰ ਉਸ ਤੋਂ ਬਾਅਦ ਚਾਰ ਫਾਰਮਰਾਂ ਨੂੰ ਮਿਲੀਏ, ਫਿਰ ਹੋਰ ਜ਼ਿਆਦਾ ਫਾਰਮਰਸ ਨੂੰ ਮਿਲੀਏ ਔਰ ਅਸੀਂ ਵਧੇਰੇ ਚੰਗੇ ਢੰਗ ਦੇ ਨਾਲ ਜ਼ਿਆਦਾ ਮਿਕਦਾਰ ਦੇ ਵਿੱਚ ਫਾਰਮਰਾਂ ਨੂੰ ਮਿਲ ਕੇ ਉਹਨਾਂ ਨੂੰ ਆਰਗੈਨਿਕ ਖੇਤੀ ਦੇ ਲਈ ਪ੍ਰੇਰਿਤ ਕਰੀਏ। ਇਹਦੇ ਲਈ ਕੋਈ ਨਾ ਕੋਈ ਸਿਸਟਮ ਤਾਂ ਤੁਹਾਨੂੰ ਅਡਾਪਟ ਕਰਨਾ ਹੀ ਪਊਗਾ। ਨੈਟਵਰਕਿੰਗ ਹਰ ਇੱਕ ਜਗ੍ਹਾ ਤੇ ਹੋ ਰਹੀ ਆ। ਜੇ ਤੁਸੀਂ ਇੰਸ਼ੋਰੈਂਸ ਸੈਕਟਰ ਦੀ ਗੱਲ ਕਰਦੇ ਆ ਤਾਂ ਉਹ ਵੀ ਨੈਟਵਰਕਿੰਗ ਕਰਦੇ ਹੈਗੇ ਆ। ਜੇ ਤੁਸੀਂ ਇੱਕ ਕੋਈ, ਮੈਂ ਗੱਲ ਵੀ ਕੀਤੀ ਆ ਵੀ ਤੁਸੀਂ ਆ ਜਿਹੜੀ ਪਿੰਨ ਲੈਂਦੇ ਹੈਗੇ ਆ, ਤੁਹਾਡੀ ਮੋਬਾਈਲ ਦੀ ਪਿੰਨ ਆ, ਇਹ ਵੀ ਨੈਟਵਰਕਿੰਗ ਦੇ ਥਰੂ ਹੀ ਤੁਹਾਡੇ ਕੋਲ ਆਉਂਦੀ ਆ। ਕਿੱਥੇ ਬੰਬੇ ਦੇ ਵਿੱਚ ਪਿੰਨ ਬਣਦੀ ਆ, ਉਹ ਜਾ ਕੇ ਉਹਨੂੰ ਫਿਰ ਡਿਸਟ੍ਰੀਬਿਊਸ਼ਨ ਸਿਸਟਮ ਦੇ ਵਿੱਚ ਕਿਵੇਂ ਕਿਵੇਂ ਲੈ ਕੇ ਆਉਂਦਾ, ਕਿੰਨੇ ਲੋਕਾਂ ਨੂੰ ਪ੍ਰੋਫਿਟ ਹੁੰਦਾ ਆ, ਪਰ ਉਹ ਸਾਡੇ ਸਾਹਮਣੇ ਨਹੀਂ ਹੁੰਦਾ, ਉਹ ਸਾਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਸਾਡੇ ਉਹ ਸਮਝ ਤੋਂ ਬਾਹਰ ਆ। ਪਰ ਮੈਂ ਸਿੱਧੇ ਤੌਰ ਤੇ ਇਹ ਸਮਝਦਾ, ਅਬਦੁਲ ਕਲਾਮ ਆਜ਼ਾਦ ਨੇ ਵੀ ਕਿਹਾ ਕਿ ਜਿਹੜਾ ਆਉਣ ਵਾਲਾ ਟਾਈਮ ਹੈਗਾ ਆ, ਉਹ ਨੈਟਵਰਕਿੰਗ ਦਾ, ਡਾਇਰੈਕਟ ਸੇਲਿੰਗ ਦਾ ਟਾਈਮ ਆ। ਉਹਦੇ ਤੋਂ ਬਿਨਾਂ ਅਸੀਂ ਆਪਣੇ ਜਵਾਕਾਂ ਨੂੰ ਸੈਲਫ ਡਿਪੈਂਡੈਂਟ ਨਹੀਂ ਬਣਾ ਸਕਦੇ। ਬਿਲ ਗੇਟਸ ਨੂੰ ਵੀ ਕਿਹਾ ਗਿਆ ਵੀ ਜੇ ਬਾਈ ਚਾਂਸ ਜਿੱਦਾਂ ਦੀ ਤੁਹਾਡੀ ਪ੍ਰੋਸਪੈਰਿਟੀ ਆ, ਉਹ 'ਚ ਬਰਬਾਦੀ ਹੋ ਜਾਂਦੀ ਆ, ਤਾਂ ਤੁਸੀਂ ਮੁੜ ਕੇ ਇੱਦਾਂ ਦੀਆਂ ਅਸਮਾਨ ਦੀਆਂ ਉਚਾਈਆਂ ਨੂੰ ਕਿੱਦਾਂ ਛੂਹ ਸਕਦੇ ਆ? ਉਹ ਕਹਿੰਦਾ ਨੈਟਵਰਕਿੰਗ ਦੇ ਥਰੂ ਅਸੀਂ ਇਹ ਕੰਮ ਕਰ ਸਕਦੇ ਆ। ਨੈਟਵਰਕਿੰਗ ਇੱਕ ਬਹੁਤ ਖੂਬਸੂਰਤ ਸ਼ਬਦ ਆ। ਸਿਰਫ ਇਹ ਆ ਵੀ ਕੁਝ ਕੰਪਨੀਆਂ ਨੇ ਆਪਣੇ ਮਫਾਦ ਦੇ ਲਈ ਇਸ ਨੈਟਵਰਕਿੰਗ ਨੂੰ ਨੈਗੇਟਿਵ ਕਰ ਦਿੱਤਾ ਹੈਗਾ। ਗਵਰਨਮੈਂਟ ਨੇ ਵੀ ਆਪਣੀਆਂ ਪਾਲਿਸੀਜ਼ ਬਣਾਈਆਂ ਹੈਗੀਆਂ ਵੀ ਨੈਟਵਰਕਿੰਗ ਨੂੰ ਪ੍ਰਮੋਟ ਕਰਨਾ ਚਾਹੀਦਾ ਆ। ਇਸੇ ਕਰਕੇ ਉਹਨਾਂ ਨੇ ਲੀਗਲ ਬਾਡੀ ਵੀ ਬਣਾਈ ਆ, ਮਿਨਿਸਟਰੀ ਆਫ ਕੰਜ਼ਿਊਮਰ ਅਫੇਅਰਸ। ਜਿਹਦੀਆਂ ਵੀ ਨੈਟਵਰਕਿੰਗ ਕੰਪਨੀਜ਼ ਆ, ਉਹਨਾਂ ਨੇ ਐਡਵਾਈਸ ਕੀਤੀ ਕਿ ਸਾਰੀਆਂ ਇਹਦੇ ਵਿੱਚ ਰਜਿਸਟਰਡ ਹੋ ਜਾਣ। ਅਸੀਂ ਉਹਦੇ ਵਿੱਚ ਵੀ ਰਜਿਸਟਰਡ ਹੋ ਕੇ ਆਏ ਆ। We are a legal body through ਉਹਨਾਂ ਦਾ ਚੈਨਲ ਜੋ ਵੀ ਸੀਗਾ, ਮਿਨਿਸਟਰੀ ਆਫ ਕੰਜ਼ਿਊਮਰ ਅਫੇਅਰਸ ਨੇ ਸਾਨੂੰ ਜੋ ਵੀ ਕਿਹਾ, ਅਸੀਂ ਉਹਨਾਂ ਨੂੰ ਡਾਕੂਮੈਂਟਸ ਪ੍ਰੋਵਾਈਡ ਕੀਤੇ, ਉਹਨਾਂ ਨੇ ਸਾਨੂੰ ਰਜਿਸਟ੍ਰੇਸ਼ਨ ਸਰਟੀਫਿਕੇਟ ਪ੍ਰੋਵਾਈਡ ਕੀਤਾ ਵੀ ਅਸੀਂ ਨੈਟਵਰਕਿੰਗ ਕਰ ਸਕਦੇ ਹਾਂ। ਨੈਟਵਰਕਿੰਗ ਇੱਕ ਬਹੁਤ ਹੀ ਵੱਡਾ ਗਰੋਥ ਦਾ ਸਬਜੈਕਟ ਹੈਗਾ ਆ, ਜੇ ਉਹ ਤੁਸੀਂ ਪੋਜ਼ਿਟਿਵ ਹੋ ਕੇ ਕਰਦੇ ਆ। ਜੇ ਉਹ ਉੱਦਾਂ ਦਾ ਸਿਸਟਮ ਹੋਵੇ ਭਈ ਤੁਸੀਂ ਪੈਸੇ ਜਮ੍ਹਾਂ ਕਰਾਓ ਜੀ, ਤੁਹਾਡਾ ਮਹੀਨੇ ਦੇ ਵਿੱਚ ਦੁੱਗਣਾ ਕਰ ਦਿੰਦੇ ਆ, ਮਨੀ ਸਰਕੂਲੇਸ਼ਨ ਹੁੰਦੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਮੈਨੂੰ ਲੱਗਦਾ ਪਈ ਸਾਡੇ ਸਮਾਜ ਦੇ ਵਿੱਚ like a curse to us. ਸਾਨੂੰ ਇਸ ਸਿਸਟਮ ਨੂੰ ਪਾਵਰਫੁਲ ਸਮਝਣਾ ਚਾਹੀਦਾ ਹੈ। ਐਮਵੇ ਵਰਗੀਆਂ ਕੰਪਨੀਆਂ ਇੰਨੀਆਂ ਵੱਡੀਆਂ, ਜਿਨ੍ਹਾਂ ਦਾ ਕਿ ਇੰਨੇ ਉਹਨਾਂ ਨੂੰ ਸੱਤਰ ਸੱਤਰ ਸਾਲ ਹੋ ਗਏ ਆ, ਜਿਨ੍ਹਾਂ ਨੇ ਨੈਟਵਰਕਿੰਗ ਦੇ ਵਿੱਚ ਹੈਗੇ ਆ, ਇੱਕ ਅੱਛੀ ਸੋਚ ਹੈਗੀ ਆ ਜੇ ਤੁਸੀਂ ਅੱਛੀ ਨੈਟਵਰਕਿੰਗ ਕਰਦੇ ਆ। ਹਾਂ, ਲੋਕਾਂ ਨੂੰ ਗੁੰਮਰਾਹ ਕਰਨ ਦਾ ਜਿਹੜਾ ਇਹ ਸਿਸਟਮ ਹੈ, ਇਹ ਨਹੀਂ ਹੋਣਾ ਚਾਹੀਦਾ। ਸਾਡੇ ਦੇ ਵਿੱਚ ਅਸੀਂ we are very much transparent. ਤੁਸੀਂ ਆਪਣੀ ਚੋਇਸ ਦੇ ਪ੍ਰੋਡਕਟ ਲੈ ਲਓ, we are a manufacturing company. ਅਸੀਂ ਇਹ ਨਹੀਂ ਸੀਗਾ ਵੀ ਪਹਿਲਾਂ ਆਪਣਾ ਨੈਟਵਰਕਿੰਗ ਪਲਾਨ ਬਣਾਇਆ, ਉਹਦੇ ਤੋਂ ਬਾਅਦ ਅਸੀਂ ਕੋਈ ਪ੍ਰੋਡਕਟ ਲੱਭੇ ਆ। ਸਾਡੇ ਕੋਲ ਤਾਂ ਆਪਣੇ ਪ੍ਰੋਡਕਟ ਸੀ, ਉਹਨੂੰ ਵੇਚਣ ਦੇ ਲਈ ਅਸੀਂ ਇੱਕ ਸਿਸਟਮ ਡਿਜ਼ਾਈਨ ਕੀਤਾ ਆ ਜਿਹੜਾ ਕਿ ਇਸ ਰਾਸਤੇ ਦੇ ਥਰੂ ਜਾਂਦਾ ਹੈਗਾ।
ਸਰ, ਤੁਸੀਂ ਵੱਖ-ਵੱਖ ਸ਼ਹਿਰਾਂ 'ਚ ਮੀਟਿੰਗਾਂ ਕਰ ਰਹੇ ਹੋ, ਕੀ ਇਹਦਾ ਲੋਕਾਂ ਨੂੰ ਅਸਰ ਹੋ ਰਿਹਾ ਹੈ?
ਹਾਂ, ਬਿਲਕੁਲ ਅਸਰ ਹੁੰਦਾ ਹੈ। ਮੈਂ ਜਦੋਂ ਇਨੀਸ਼ੀਅਲ ਸਟੇਜ ਤੇ ਗਿਆ ਸੀ ਤਾਂ ਅਸੀਂ ਦੋ ਜਣੇ ਸੀਗੇ, ਹੁਣ ਇਸ ਵੇਲੇ ਅਸੀਂ ਪੰਜ ਲੱਖ ਦੇ ਕਰੀਬ ਹੈਗੇ ਆ। ਅਸਰ ਹੁੰਦਾ, ਲੋਕਾਂ ਨੂੰ ਪਤਾ ਲੱਗਦਾ, ਔਰ ਜਦੋਂ ਤੁਸੀਂ ਰੀਅਲ ਗਰਾਊਂਡ ਦੇ ਵਿੱਚ ਕੰਮ ਕਰਦੇ ਆ ਤਾਂ ਉਹਦਾ ਤੁਹਾਨੂੰ ਬਹੁਤ ਫਾਇਦਾ ਹੁੰਦਾ ਹੈ। ਲੋਕ ਝੱਟ ਜੱਜਮੈਂਟ ਕਰ ਜਾਂਦੇ ਆ ਵੀ ਕਿਹੜਾ ਫੇਕ ਕੰਮ ਕਰ ਰਿਹਾ, ਕਿਹੜਾ ਸਹੀ ਕੰਮ ਕਰ ਰਿਹਾ। ਜੇ ਤੁਸੀਂ ਫੇਕ ਨਹੀਂ ਕਰ ਰਹੇ ਤਾਂ ਕੁਆਂਟੀਟੀ ਔਰ ਕੁਆਲਿਟੀ ਦੋਨੇ ਹੀ ਹੋਣ ਦੇ ਨਾਲ ਨਾਲ ਤੁਹਾਨੂੰ ਬਹੁਤ ਸਾਰਾ ਹੁੰਗਾਰਾ ਵੀ ਮਿਲਦਾ ਹੈ, ਲੋਕ ਤੁਹਾਨੂੰ ਸਪੋਰਟ ਵੀ ਕਰਦੇ ਆ। ਮੈਨੂੰ ਤਾਂ ਬੜਾ ਚੰਗਾ ਲੱਗਦਾ ਹੈ ਜਦ ਬਹੁਤ ਸਾਰੇ ਮੇਰੇ ਐਸੋਸੀਏਟ, ਉਹਨਾਂ ਦੇ ਬੱਚੇ ਮੈਨੂੰ ਫੋਨ ਕਰਦੇ ਆ ਵੀ ਅੰਕਲ, ਤੁਹਾਡੇ ਨਾਲ ਕੰਮ ਕਰਕੇ ਸਾਡੇ ਫਾਦਰ ਜਿਹੜੇ ਹੈਗੇ ਆ, ਉਹ ਸਾਨੂੰ ਚੰਗੇ ਸਕੂਲਾਂ 'ਚ ਪੜ੍ਹਾ ਰਹੇ ਹੈਗੇ ਆ, ਜਾਂ ਅਸੀਂ ਪਹਿਲਾਂ ਕਿਰਾਏ 'ਤੇ ਰਹਿੰਦੇ ਸੀਗੇ, ਅਸੀਂ ਆਪਣੇ ਮਕਾਨ ਲੈ ਲਏ ਹੈਗੇ, ਆਪਣਾ ਸਾਡਾ ਘਰ ਬਣ ਗਿਆ। ਮਿਹਨਤ ਦੇ ਨਾਲ ਹੀ ਹੈ। ਮੇਰਾ ਮਨ ਮੇਰਾ ਮਕਸਦ ਕੀ ਹੈ, ਮੇਰਾ ਮੰਤਵ ਕੀ ਹੈਗਾ ਵੀ ਤੁਸੀਂ ਮਿਹਨਤ ਕਰੋ, ਆਪਾਂ ਇਕੱਠੇ ਹੋ ਕੇ ਉਪਰਾਲਾ ਕਰੀਏ। ਇਹ ਜਿਹੜਾ ਮੋਨੀਟਰੀ ਕੰਮ ਹੈਗਾ, ਇਹ ਤਾਂ ਹਰ ਇੱਕ ਕੰਮ ਜਦੋਂ ਵੀ ਕੋਈ ਕਰਦਾ ਆ ਤਾਂ ਉਹਨੂੰ ਜੇ ਫਾਇਦਾ ਨਹੀਂ ਹੋਊਗਾ ਤਾਂ ਉਹ ਕੰਮ ਨਹੀਂ ਕਰੂਗਾ। ਇਹਦੇ ਵਿੱਚ ਉਹਨੂੰ ਫਾਇਦਾ ਵੀ ਹੁੰਦਾ। ਦੂਜੀ ਗੱਲ, ਜਿਹੜਾ ਲੋਕਾਂ ਦੇ ਵਿੱਚ ਇੱਕ ਵਿਜ਼ਨ ਹੈਗਾ ਵੀ ਅਸੀਂ ਸਮਾਜ ਦੇ ਵਿੱਚ ਆਪਣਾ ਇੱਕ ਇਮੇਜ ਬਣਾਉਣਾ ਚਾਹੁੰਦੇ ਹਾਂ, ਤੁਹਾਨੂੰ ਇਹਦੇ ਵਿੱਚ ਇਮੇਜ ਵੀ ਮਿਲਦਾ। ਨੈਟਵਰਕਿੰਗ ਤੁਹਾਨੂੰ ਲੱਖਾਂ ਲੋਕਾਂ ਦੇ ਵਿੱਚੋਂ ਅਲੱਗ ਵੀ ਕੱਢਦਾ ਆ। ਉਹ ਦੱਸਦਾ ਆ ਵੀ ਇਹ ਉਹ ਬੰਦੇ ਆ ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜਿਆ, ਨੈਟਵਰਕਿੰਗ ਦੇ ਨਾਲ ਜੋੜਿਆ ਔਰ ਆਪਣੇ ਜੀਵਨ ਦੇ ਵਿੱਚ ਖੁਸ਼ਹਾਲੀ ਲੈ ਕੇ ਆਉਂਦੀ ਹੈ। ਮੇਰਾ ਮਕਸਦ ਤਾਂ ਇਹੀ ਹੈ ਵੀ ਆਪਣੇ ਲਈ ਤਾਂ ਸਾਰੇ ਲੋਕ ਜੀ ਜਾਂਦੇ ਆ, ਕਿਸੇ ਦੂਜੇ ਦੀ ਮੁਸਕਰਾਹਟ ਜਿਹੜੀ ਜਦੋਂ ਤੁਸੀਂ ਬਣਾਉਂਦੇ ਆ ਤਾਂ ਉਹਦੇ ਵਿੱਚ ਜੋ ਆਨੰਦ ਮਿਲਦਾ, ਉਹ ਪੈਸਿਆਂ ਨਾਲ ਨਹੀਂ ਮਿਲ ਸਕਦਾ।
ਸਰ, ਕਿਸਾਨਾਂ ਦੇ ਨਾਲ ਨਾਲ ਤੁਸੀਂ ਹੈਲਥ ਦੇ ਪ੍ਰੋਡਕਟ ਵੀ ਲਿਆਂਦੇ ਏ, ਕਿੰਨੇ ਕਿੰਨੇ ਕੁ ਪਾਵਰਫੁੱਲ ਹੈ ਤੇ ਕਿਹੜੀ ਕਿਹੜੀ ਬਿਮਾਰੀ ਤੇ ਆਪਣਾ ਕੰਮ ਕਰਦੇ ਨੇ?
ਹਾਂ, ਦੇਖੋ, ਜਿਹੜੇ ਬਿਮਾਰੀਆਂ ਲਈ ਨਹੀਂ ਹੁੰਦਾ, ਜਿਹੜਾ ਹੈਲਥ ਸਪਲੀਮੈਂਟ ਹੈਗਾ, ਇਹ ਬਿਮਾਰੀਆਂ ਲਈ ਨਹੀਂ ਹੈਗਾ, ਇਹ ਬਿਮਾਰੀਆਂ ਨੂੰ ਰੋਕਣ ਦੇ ਲਈ ਆ ਵੀ ਤੁਸੀਂ ਇਹਨੂੰ ਖਾਓ, ਤੁਹਾਨੂੰ ਬਿਮਾਰੀਆਂ ਤੋਂ ਰਾਹਤ ਮਿਲੂਗੀ। ਪਰ ਜੇ ਤੁਹਾਨੂੰ ਬਿਮਾਰੀ ਹੋ ਗਈ ਹੈ ਤਾਂ ਇਹ ਇਹ ਮੈਡੀਸਨਲ ਇਫੈਕਟ ਇਹਨਾਂ ਦੇ ਨਹੀਂ ਹੁੰਦੇ ਹੈਗੇ। ਮੇਰੀ ਅਪਰੋਚ ਇਹ ਹੈਗੀ ਆ ਵੀ ਅਸੀਂ ਕਿਚਨ ਦੇ ਵਿੱਚ ਹੀ ਸਾਡੇ ਬਹੁਤ ਸਾਰਾ ਸਮਾਨ ਪਿਆ ਹੈ ਜਿਹੜਾ ਕਿ ਅਸੀਂ ਆਪਣੀਆਂ ਆਪਣੇ ਆਪ ਨੂੰ ਬਿਮਾਰ ਹੋਣ ਤੋਂ ਬਚਾ ਸਕਦੇ ਹਾਂ। ਤੁਸੀਂ ਰੋਜ਼ ਅਲਸੀ ਦਾ ਜਿਹੜਾ ਜਿਹੜਾ ਕਹਿੰਦੇ ਹੈਗੇ ਆ, ਅਲਸੀ ਦੇ ਜਿਹੜੇ ਦਾਣੇ ਦੋ ਚਾਰ ਪੰਜ ਖਾਂਦੇ ਰਹੋ, ਤੁਹਾਡੇ ਅੰਦਰ ਮਤਲਬ ਓਮੇਗਾ ਥ੍ਰੀ ਸਿਕਸ ਸਾਰੀਆਂ ਹੀ ਚੀਜ਼ਾਂ ਆਉਂਦੀਆਂ ਰਹਿੰਦੀਆਂ ਹੈ। ਤੁਸੀਂ ਹਲਦੀ ਜਿਹੜੀ ਆ ਦੁੱਧ 'ਚ ਪਾ ਕੇ ਪੀ ਲਓ ਤਾਂ ਤੁਹਾਨੂੰ ਇੰਟਰਨਲੀ ਤੁਸੀਂ ਬਹੁਤ ਸਟਰੋਂਗ ਹੋ ਜਾਂਦੇ ਹੈਗੇ ਆ। ਹੋਰ ਦਾਲਚੀਨੀ ਵਗੈਰਾ, ਲੌਂਗ ਵਗੈਰਾ, ਇਹ ਸਾਰਿਆਂ ਦਾ ਜਦੋਂ ਤੁਸੀਂ ਸੇਵਨ ਕਰਦੇ ਆ, ਤੁਹਾਡੀ ਬਲੱਡ ਦੀ ਕੁਆਲਿਟੀ ਚੰਗੀ ਹੋ ਜਾਂਦੀ ਹੈਗੀ ਆ, ਤੁਹਾਨੂੰ ਹਾਰਟ ਨੂੰ ਬਹੁਤ ਪਾਵਰ।